Hello, sat sri akal ji. Kaler family vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਰੱਖਣ। ਲਓ ਜੀ, ਸਵੇਰ ਦੇ ਸਾਢੇ ਕੁ ਅੱਠ ਦਾ ਟਾਈਮ ਆ, ਆਪਾਂ ਬਣਾ ਰਹੇ ਹਾਂ ਨਾਸ਼ਤਾ। ਨਾਸ਼ਤੇ ਦੇ ਵਿੱਚ ਅੱਜ ਬਣ ਰਹੇ ਨੇ ਆਲੂਆਂ ਵਾਲੇ ਪਰੌਂਠੇ ਤੇ ਆਲੂਆਂ ਦੀ ਸਬਜ਼ੀ। ਆਲੂ ਵੱਧ ਉਬਾਲ ਲਈ ਸੀ, ਬਣਾਉਣੀ ਤੀ ਮੈਂ ਸਬਜ਼ੀ, ਤੇ ਬੱਚੇ ਕਹਿੰਦੇ ਆਲੂਆਂ ਵਾਲੇ ਪਰੌਂਠੇ ਖਾਣੇ ਨੇ। ਮੈਂ ਕਿਹਾ ਚਲੋ ਪਰੌਂਠੇ ਬਣਾ ਦਿੰਦੇ ਆਂਗੇ, ਤੇ ਆਲੂ ਵੱਧ ਉਬਾਲ ਕੇ ਫਿਰ ਆਪਾਂ ਨਾਲੇ ਸਬਜ਼ੀ ਬਣਾ ਲਈ, ਨਾਲੇ ਪਰੌਂਠੇ ਬਣ ਗਏ। ਲਾਸਟ ਪਰੌਂਠਾ ਜੀ, ਤੇ ਬਾਕੀ ਮੈਂ ਬਣਾ ਲਈ ਸੀ। ਮੈਂ ਕਿਹਾ ਚਲੋ ਵੀਡੀਓ ਵੀ ਸਟਾਰਟ ਕਰ ਹੀ ਦਈਏ, ਤੇ ਫਿਰ ਵੀਡੀਓ ਵੀ ਨਾਲ ਨਾਲ ਬਣਦੀ ਜਾਂਦੀ ਹੈ ਇਸ ਤਰ੍ਹਾਂ। ਤੇ ਫਿਰ ਚਲੋ ਜੀ, ਪਰੌਂਠੇ ਵੀ ਆਪਣਾ ਲਾਸਟ ਸੀਗਾ, ਇਹ ਬਣ ਚੁੱਕੇ ਨੇ। ਉਸ ਤੋਂ ਬਾਅਦ ਜਿਹੜਾ ਆਟਾ ਬਚਿਆ ਸੀ ਇਹਨੂੰ ਚੱਕ ਕੇ ਰੱਖ ਦੂੰਗੀ, ਸ਼ਾਮ ਜਾਂ ਫਿਰ ਦੁਪਹਿਰ ਨੂੰ ਕਿਸੇ ਨੇ ਵੀ ਰੋਟੀ ਜਾਂ ਕੁਛ ਵੀ ਖਾਣਾ, ਰੋਟੀ ਜਾਂ ਪਰੌਂਠੇ ਜੋ ਵੀ ਖਾਣਾ ਹੋਇਆ ਤਾਂ ਬਣਾ ਦੂੰਗੀ, ਤੇ ਨਹੀਂ ਫਿਰ ਸ਼ਾਮ ਨੂੰ ਇਹਨੂੰ ਬਣਾ ਲਾਂਗੇ ਆਪਾਂ, ਆਟੇ ਨੂੰ ਪਕਾ ਲਾਂਗੇ। ਠੀਕ ਹੈ ਜੀ, ਇਹਦੀਆਂ ਸ਼ਾਮ ਨੂੰ ਰੋਟੀਆਂ ਬਣ ਜਾਣਗੀਆਂ, ਕਾਫੀ ਹੋਊਗਾ ਸ਼ਾਮ ਨੂੰ ਆਪਾਂ ਨੂੰ, ਹੈ ਨਾ। ਤੇ ਚਲੋ ਜੀ, ਇੱਕ ਪੇੜਾ ਹਜੇ ਬਚ ਗਿਆ ਸੀ, ਮੈਂ ਭੁੱਲ ਗਈ, ਤੇ ਪਰੌਂਠਾ ਲਾਸਟ ਹੀ ਸੀਗਾ, ਹੋਰ ਪਰੌਂਠਾ ਨਹੀਂ ਬਣਾਇਆ। ਬਸ ਪਿੰਦਰ ਨੇ ਖਾਣੇ ਸੀਗੇ ਇਕੱਲੇ ਨੇ, ਇੱਥੇ ਮੈਂ ਖਾ ਲਏ ਸੀਗੇ, ਪਿੰਦਰ ਦੇ ਬਣਾ ਰਹੀ ਸੀ ਇੱਥੇ ਮੈਂ ਪਰੌਂਠੇ, ਮੈਂ ਵੀ ਖਾ ਲਏ ਸੀ ਇੱਥੇ ਖਾਣਾ, ਸਨੀ ਵੀ ਖਾ ਕੇ ਚਲੇ ਗਿਆ ਸੀ, ਕਲੇਰ ਸਾਹਿਬ ਵੀ ਚਲੇ ਗਏ ਸੀਗੇ। ਤੇ ਲੋ ਜੀ, ਇੱਥੇ ਪਰੌਂਠੇ ਬਣਾ ਕੇ ਆਪਾਂ ਹੁਣ ਪਿੰਦਰ ਨੂੰ ਖਵਾ ਦਾਂਗੇ। ਉਸ ਤੋਂ ਬਾਅਦ ਕਿਚਨ ਦੀ ਕਰਾਂਗੇ ਸਫਾਈ। ਕਿਚਨ ਦੀ ਸਫਾਈ ਕਰਕੇ ਫਿਰ ਮੈਂ ਅੰਦਰ ਜਾਂਦੀ ਹੁੰਦੀ ਹਾਂ, ਝਾੜੂ ਪੋਚਾ ਜਿਹੜਾ ਚੱਕਦਾਰ ਵਾਲਾ ਕੰਮ ਹੁੰਦਾ ਗਾ, ਜਿਵੇਂ ਬਿਸਤਰੇ ਜਾਂ ਕੋਈ ਰੂਮ ਦੇ ਵਿੱਚ ਚੱਪਲ ਵਗੈਰਾ ਹੋਰ ਕੋਈ ਵਾਧੂ ਸਮਾਨ ਹੁੰਦਾ ਨਾ, ਚੱਕਧਰ ਵਾਲਾ ਹੁੰਦਾ ਜਿਹੜਾ, ਉਹ ਮੈਂ ਸੁਬਾਹ ਖਾਣਾ ਬਣਾਉਣ ਤੋਂ ਪਹਿਲਾਂ ਹੀ ਸਾਰੇ ਕੰਮ ਕਰ ਦਿੰਦੀ ਹੁੰਦੀ ਹੈਗੀ। ਬਾਅਦ ਦੇ ਵਿੱਚ ਫਿਰ ਮੈਂ ਖਾਣਾ ਬਣਾ ਕੇ ਝਾੜੂ ਪੋਚਾ ਫਿਰ ਸ਼ੁਰੂ ਕਰਦੀ ਹੁੰਦੀ ਕਿਚਨ ਦੀ ਸਫਾਈ ਕਰਕੇ। ਲਓ ਜੀ, ਇੱਧਰ ਸਬਜ਼ੀ ਵੀ ਦਿਖਾ ਦੇਣਾ ਤੁਹਾਨੂੰ, ਆਲੂਆਂ ਵਾਲੀ ਜਿਹੜੀ ਸਬਜ਼ੀ ਸੀਗੀ ਇੱਧਰਲੀ ਸਾਈਡ ਰੱਖੀ ਹੋਈ ਬਣਨ ਲਈ। ਇਹਦੇ ਵਿੱਚ ਆਪਾਂ ਪਾਵਾਂਗੇ ਧਨੀਆ। ਠੀਕ ਆ ਜੀ, ਧਨੀਆ ਕਾਫੀ ਸਾਰਾ ਪਾਇਆ ਤੇ ਧਨੀਆ ਵਧੀਆ ਲੱਗਦਾ, ਤੇ ਅੱਜ ਕੱਲ੍ਹ ਤਾਂ ਖੁਸ਼ਬੂ ਵਾਲਾ ਧਨੀਆ ਵਧੀਆ ਆਇਆ ਹੋਇਆ ਹੈਗਾ, ਤੇ ਸਰਦੀਆਂ 'ਤੇ ਇਹੀ ਹੁੰਦਾ ਵੀ ਸਬਜ਼ੀ ਵਧੀਆ ਬਣ ਜਾਂਦੀ ਹੈ ਧਨੀਏ ਦੇ ਨਾਲ। ਵੈਸੇ ਤਾਂ ਹੁਣ ਮਿਲਦਾ ਗਰਮੀ ਦੇ ਵਿੱਚ ਵੀ ਧਨੀਆ, ਪਰ ਜਿਹੜੀ ਇਹ ਖੁਸ਼ਬੂ ਆ ਸਰਦੀਆਂ ਵਾਲੇ ਧਨੀਏ ਦੀ ਅਲੱਗ ਹੀ ਹੈ ਜੀ। ਤੇ ਲੋ ਜੀ, ਉਸ ਤੋਂ ਬਾਅਦ ਅੱਜ ਸਨੀ ਟਿਫਨ ਲੈ ਕੇ ਨਹੀਂ ਗਿਆ ਹੈਗਾ, ਲੰਚ ਆਪਣਾ ਲੈ ਕੇ ਨਹੀਂ ਗਿਆ ਹੈਗਾ, ਕਹਿੰਦਾ ਪਾਰਟੀ ਆ ਉੱਥੇ ਵੀ ਮੈਂ ਉੱਥੇ ਕੁਛ ਖਾ ਲੂੰਗਾ, ਮਤਲਬ ਖਾਣਾ ਨਹੀਂ ਲੈ ਕੇ ਜਾਣਾ। ਮੈਂ ਕਿਹਾ ਚੱਲ ਠੀਕ ਆ। ਅਤੇ ਉਹਦਾ ਟਿਫਨ ਫਿਰ ਸ਼ਾਮ ਨੂੰ ਮੈਂ ਧੋ ਕੇ ਚੰਗੀ ਤਰ੍ਹਾਂ ਸੁਕਾ ਦਿੰਦੀ ਹੁੰਦੀ ਹਾਂ। ਅਤੇ ਹੁਣ ਆਪਾਂ ਇਹਨੂੰ ਇਕੱਠਾ ਕਰਕੇ ਰੱਖਦਾ ਜਿਹੜੇ ਢੱਕਣ ਬੰਦ ਕਰਕੇ। ਠੀਕ ਆ ਜੀ। ਲਓ ਜੀ, ਕਿਚਨ ਦੀ ਵੀ ਸਾਫ਼ ਸਫਾਈ ਸਾਰੀ ਕਰਤੀ ਅਤੇ ਹੁਣ ਰਹਿ ਗਿਆ ਦੁੱਧ, ਅਤੇ ਦੁੱਧ ਆਪਾਂ ਗਰਮ ਕਰਦੇ ਹਾਂ, ਸਬਜ਼ੀ ਬਣਾ ਕੇ ਰੱਖਤੀ। ਹੁਣ ਸ਼ਾਮ ਦਾ ਕੰਮ ਆ ਜਿਹੜਾ ਥੋੜ੍ਹਾ ਜਿਹਾ ਆਸਾਨ ਹੋ ਜਾਂਦਾ, ਜਾਂ ਫਿਰ ਦੁਪਹਿਰ ਟਾਈਮ ਕੋਈ ਆ ਜਾਵੇ ਘਰ ਹੈ ਨਾ, ਉਦੋਂ ਵੀ ਫਿਰ ਚੱਕੋ ਸਬਜ਼ੀ, ਆਟਾ ਗੁੰਨਿਆ ਹੁੰਦਾ, ਰੋਟੀ ਬਣਾ ਲਓ। ਲਓ ਜੀ, ਇੱਥੇ ਟਾਈਮ ਇੱਕ ਵਜੇ ਦਾ ਹੋਊਗਾ ਜਾਂ ਡੇਢ ਵਜੇ ਦਾ ਹੋਊਗਾ, ਮੈਂ ਦੇਖਿਆ ਨਹੀਂ ਸੀ ਟਾਈਮ। ਮੈਂ ਆਪਣੇ ਘਰ ਦੇ ਜਿਹੜੇ ਕੰਮਕਾਰ ਸੀਗੇ ਸਾਰੇ ਕਰ ਲਏ ਸੀਗੇ ਖਤਮ। ਜਿਵੇਂ ਕਿ ਅੱਜ ਮੈਂ ਕਣਕ ਵੀ ਧੋਤੀ ਸੀਗੀ, ਪੀਣਾ ਧੋਣ ਵਾਲਾ ਸੀ, ਪੀਣਾ ਧੋਤਾ ਸੀਗਾ। ਅਤੇ ਉਸ ਤੋਂ ਬਾਅਦ ਫਿਰ ਮੈਂ ਨਹਾ ਕੇ ਆਈ ਹਾਂ, ਝਾੜੂ ਪੋਚਾ ਵੀ ਅੱਜ ਮੇਰੀ ਮੇਰਾ ਲੇਟ ਹੋਇਆ। ਦੋ ਭੈਣਾਂ ਆ ਗਈਆਂ ਸੀ ਸਹੇਲੀਆਂ, ਉਹਨਾਂ ਨਾਲ ਬੈਠ ਕੇ ਗੱਲਾਂ ਬਾਤਾਂ ਕੀਤੀਆਂ, ਚਾਹ ਪੀਤੀ ਹੈ ਨਾ, ਅਤੇ ਵਧੀਆ ਲੱਗਦਾ। ਫਿਰ ਮੈਨੂੰ ਇਹ ਹੁੰਦਾ ਵੀ ਜਦੋਂ ਕੋਈ ਵੀ ਆਪਣੇ ਘਰ ਆਉਂਦਾ ਤਾਂ ਉਹਨੂੰ ਟਾਈਮ ਦਿਓ, ਕੰਮ ਛੱਡ ਕੇ ਮੈਂ ਬਹਿ ਜਾਂਦੀ ਹੁੰਦੀ, ਮੈਨੂੰ ਇਹ ਨਹੀਂ ਹੁੰਦਾ ਵੀ ਮੇਰੇ ਕੰਮ ਪਏ ਨੇ, ਮੈਂ ਬਿਲਕੁਲ ਵੀ ਨਹੀਂ ਸੋਚਦੀ ਹੁੰਦੀ ਹੈ ਨਾ, ਮੈਨੂੰ ਵਧੀਆ ਲੱਗਦਾ। ਅਤੇ ਬਹਿ ਕੇ ਚਾਹ ਪੀ ਕੇ ਉਸ ਤੋਂ ਬਾਅਦ ਫਿਰ ਮੈਂ ਪੀਣਾ ਧੋਤਾ, ਫਿਰ ਝਾੜੂ ਪੋਚਾ ਕੀਤਾ। ਅੱਜ ਮੈਨੂੰ ਇਹ ਸੀ ਵੀ ਜਮੀਲਾ ਆਊਗੀ, ਪਰ ਉਹ ਅੱਜ ਆਈ ਨਹੀਂ ਹੈਗੀ। ਅਤੇ ਉਸ ਤੋਂ ਬਾਅਦ ਫਿਰ ਮੈਂ ਕਿਹਾ ਚਲੋ ਵੀ ਹੁਣ ਝਾੜੂ ਪੋਚਾ ਕਰਦੇ ਹਾਂ, ਕਿਉਂਕਿ ਦੋ ਦਿਨ ਮੈਂ ਜਾਂਦੀ ਰਹੀ, ਕਾਹਲੀ ਕਾਹਲੀ 'ਚ ਕੰਮ ਕਰਕੇ ਜਾਂਦੀ ਸੀਗੀ, ਤਾਂ ਕਰਕੇ ਅੱਜ ਮੈਂ ਕਿਹਾ ਵਧੀਆ ਤਰੀਕੇ ਨਾਲ ਢੰਗ ਨਾਲ ਕੰਮ ਕਰਦੇ ਹਾਂ ਘਰ ਦੇ, ਹੈ ਨਾ, ਬਹੁਤ ਹੋ ਗਿਆ ਘੁੰਮਣਾ ਫਿਰਨਾ, ਅੱਜ ਕੰਮ ਕਾਰ ਕਰਦੇ ਹਾਂ। ਅਤੇ ਲਓ ਜੀ, ਉਸ ਤੋਂ ਬਾਅਦ ਇੱਥੇ ਮੈਂ ਲੱਗ ਗਈ ਸੀਗੀ, ਜਿਵੇਂ ਕਿ ਕੱਲ੍ਹ ਮੈਂ ਆਪਣਾ ਹੇਅਰ ਵਾਸ਼ ਕੀਤਾ ਸੀਗਾ ਅਤੇ ਵਾਲਾਂ ਨੂੰ ਥੋੜ੍ਹਾ ਜਿਹਾ ਤੇਲ ਲਾ ਰਹੀ ਸੀ, ਜ਼ਿਆਦਾ ਨਹੀਂ ਮੈਂ ਲਾਉਂਦੀ ਹੁੰਦੀ, ਥੋੜ੍ਹਾ ਹੀ ਲਾਉਂਦੀ ਹੁੰਦੀ ਹਾਂ। ਮੈਂ ਕਿਹਾ ਤੇਲ ਲਾ ਕੇ ਇੱਕ ਵਾਰ ਇਕੱਠੇ ਜੇ ਕਰ ਲਓ ਤਾਂ ਠੀਕ ਆ, ਕੰਘੀ ਵਗੈਰਾ ਕਰ ਲਓ ਹੈ ਨਾ, ਨਹੀਂ ਫਿਰ ਘੋਲ ਹੋ ਜਾਂਦੀ ਹੈ, ਮੈਨੂੰ ਤਾਂ ਬਹੁਤ ਜ਼ਿਆਦਾ ਘੋਲ ਹੋ ਜਾਂਦੀ ਹੈਗੀ। ਅਤੇ ਚਲੋ ਜੀ, ਬਸ ਫਿਰ ਮੈਨੂੰ ਇਹ ਹੁੰਦਾ, ਪਰ ਮੈਂ ਲਪੇਟਣਾ ਤਾਂ ਜੂੜਾ ਹੀ ਹੁੰਦਾ, ਮੈਂ ਕਿਹੜਾ ਕੋਈ ਹੇਅਰ ਸਟਾਈਲ ਜਾਂ ਕੁਛ ਉਹ ਕਰਦੀ ਹੈਗੀ, ਲਪੇਟਣਾ ਹੀ ਹੁੰਦਾ ਜੂੜਾ। ਅਤੇ ਹੁਣ ਅੱਗੇ ਮੈਂ ਟੇਢਾ ਚੀਰ ਕੱਢ ਲੈਂਦੀ ਸੀ, ਹੁਣ ਉਹ ਵੀ ਮੈਨੂੰ ਵਧੀਆ ਲੱਗਣੋਂ ਹਟ ਗਿਆ। ਹੁਣ ਮੈਂ ਸਿਰਫ ਸਿੱਧਾ ਸੀਰ ਚੀਰ ਸਿੱਧਾ ਚੀਰ ਕੱਢਦੀ ਹਾਂ, ਸਿੱਧਾ ਹੀ ਕੰਘਾ ਮਾਰਦੀ ਹਾਂ ਅਤੇ ਜੂੜਾ ਕਰ ਲੈਂਦੀ ਹੈਗੀ। ਹੁਣ ਹੋਰ ਵੀ ਆਸਾਨ ਹੋ ਗਿਆ। ਅਤੇ ਪਤਾ ਨਹੀਂ ਕਿਉਂ ਮੈਨੂੰ ਚੀਰ ਵੀ ਹੁਣ ਵਧੀਆ ਨਹੀਂ ਲੱਗਦਾ, ਹੁਣ ਮੈਨੂੰ ਸਿੰਪਲ ਸਿਰ ਪਾਇਆ ਹੀ ਵਧੀਆ ਲੱਗਦਾ।
ਹੈਲੋ, sat sri akal ji. Kaler family vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਚੜ੍ਹਦੀ ਕਲਾ ਵਿੱਚ ਰੱਖਣ। ਲਓ ਜੀ, ਬਲੌਗ ਜਿਹੜਾ ਆਪਣਾ ਸਵੇਰ ਤੋਂ ਸਟਾਰਟ ਹੋਇਆ ਹੋਇਆਗਾ ਤੇ ਤੁਹਾਡੇ ਨਾਲ ਗੱਲਬਾਤ ਜਿਹੜੀ ਹੁਣ ਹੋ ਰਹੀ ਹੈਗੀ। ਬਾਕੀ ਇਹ ਦਿਨ ਉਸ ਤੋਂ ਬਾਅਦ ਵਿੱਚ ਕੋਈ ਵੀ ਵੀਡੀਓ ਸ਼ੂਟ ਨਹੀਂ ਹੋਇਆ ਹੈਗਾ। ਕਣਕ ਧੋਣੀ ਸੀ, ਝਾੜੂ ਪੋਚਾ ਕਰਨਾ ਸੀਗਾ ਤੇ ਕੁਛ ਦੋ ਤਿੰਨ ਦਿਨ ਬਿਜੀ ਸੀ ਜ਼ਿਆਦਾ ਹਨਾ, ਆਉਣਾ ਜਾਣਾ ਰਿਹਾ, ਤਾਂ ਕਰਕੇ ਅੱਜ ਮੈਨੂੰ ਇਹ ਸੀ ਫਟਾਫਟ ਕੰਮ ਕਰਦਾ। ਹਜੇ ਕੱਪੜੇ ਨੇ ਜਿਹੜੇ ਉਹ ਮਸ਼ੀਨ ਦੇ ਵਿੱਚ ਪਾਏ ਹੋਏ ਨੇਗੇ ਤੇ ਸਰਫ ਖਤਮ ਹੋ ਗਿਆ ਸੀ। ਮੈਂ ਕਦੇ ਇੱਥੇ ਦੁਕਾਨ ਤੇ ਗਈ ਨਹੀਂ ਹੈਗੀ ਜੀ, ਨਾ ਕੋਈ ਘਰ ਸੀਗਾ ਵੀ ਮੰਗਵਾ ਲਾਂ ਕਿਸੇ ਤੋਂ। ਇੱਥੇ ਗਲੀ ਦੇ ਬੱਚੇ ਵੀ ਸਾਰੇ ਸਕੂਲ ਗਏ ਹੋਏ ਸੀਗੇ। ਹੁਣ ਟਾਈਮ ਆ ਜਿਹੜਾ ਸਾਢੇ ਕੁ ਤਿੰਨ ਤੋਂ ਦਾ ਟਾਈਮ ਹੋਊਗਾ, ਮੈਂ ਦੇਖਿਆ ਨਹੀਂ ਟਾਈਮ।
ਸਾਢੇ ਤਿੰਨ ਸਵਾ ਤਿੰਨ ਦਾ ਟਾਈਮ ਹੋਊਗਾ। ਹੁਣ ਇੱਥੇ ਗੁਆਂਢੀਆਂ ਦੇ ਬੱਚੇ ਆ ਜਾਣਗੇ, ਮੰਗਵਾਉਣੇ ਆ। ਤੇ ਕੀ ਕਹਿੰਦੇ ਨੇਗੇ, ਮੈਂ ਕਿਹਾ ਚੱਲ ਸ਼ਾਮ ਨੂੰ ਧੋ ਲੂੰ ਕੱਪੜਾ, ਸਬਜ਼ੀ ਸੁਬਜੀ ਬਣੀ ਹੋਈ ਹੈਗੀ, ਕੱਪੜੇ ਸ਼ਾਮ ਨੂੰ ਧੋ ਲੂੰਗੀ। ਬਾਕੀ ਕਣਕ ਧੋਤੀ ਹੈ ਜੀ, ਪੀਹਣਾ ਖਤਮ ਹੋਇਆ ਪਿਆ ਸੀ, ਆਟਾ ਜਾਣੀ ਕਿ ਖਤਮ ਹੋਇਆ ਪਿਆ ਸੀ, ਪੀਹਣਾ ਧੋਤਾ ਹੈਗਾ ਹਨਾ। ਤੇ ਬਾਕੀ ਹੋਰ ਕੁਛ ਨਹੀਂ ਜੀ। ਦੋ ਸਹੇਲੀਆਂ ਆ ਗਈਆਂ ਸੀ, ਉਹਨਾਂ ਨਾਲ ਬਹਿ ਕੇ ਗੱਲਾਂ ਬਾਤਾਂ ਕੀਤੀਆਂ, ਚਾਹ ਇੰਜੋਏ ਕੀਤੀ ਸਵੇਰੇ ਬਾਰਾਂ ਕੁ ਵਜੇ। ਫਿਰ ਉਸ ਤੋਂ ਬਾਅਦ ਪੀਹਣਾ ਧੋਤਾ, ਝਾੜੂ ਪੋਚਾ ਮੈਂ ਲੇਟ ਕਰਿਆ ਅੱਜ। ਜਮੀਲਾ ਦਾ ਮੈਨੂੰ ਇਹ ਸੀ ਵੀ ਆਊਗੀ ਹਨਾ, ਕਿਉਂਕਿ ਉਹ ਦੂਸਰੇ ਘਰ ਆਈ ਸੀਗੀ ਕੰਮ ਕਰਨ। ਮੈਨੂੰ ਇਹ ਵੀ ਸੀਗਾ ਵੀ ਆਊਗੀ, ਇੱਧਰ ਵੀ ਆਊਗੀ, ਪਰ ਉਹ ਨਹੀਂ ਆਈ। ਉਹਨੂੰ ਮੈਂ ਉਡੀਕ ਉਡੀਕ ਕੇ ਤੇ ਉਹਨੂੰ ਗਾਲਾਂ ਗੂਲਾਂ ਕੱਢ ਕੇ ਫਿਰ ਝਾੜੂ ਪੋਚਾ ਲਾਇਆ ਆਪਣੇ, ਮਤਲਬ ਕੱਲੀ ਨਹੀਂ ਗਾਲਾਂ ਕੱਢੀ ਉਹਨੂੰ। ਮੈਂ ਕਿਹਾ ਨਹੀਂ ਆਈ ਹੈਗੀ। ਵੈਸੇ ਮੈਂ ਉਹ ਉੱਦਾਂ ਗਾਲਾਂ ਨਹੀਂ ਕੱਢੀਆਂ ਹੈਗੀਆਂ, ਬਸ ਬਸ ਮਨ 'ਚ ਕਰ ਰਹੀ ਸੀ ਮੈਂ ਵੀ ਲੇਟ ਹੋ ਗਈ ਹਨਾ ਉਹਦੇ ਕਰਕੇ, ਤਾਂ ਕਰਕੇ। ਤੇ ਚਲੋ ਜੀ, ਅੜਿੱਕਾ ਮੜਿੱਕਾ ਲੱਗ ਜਾਂਦਾ ਹੁੰਦਾ ਗਾ। ਤੇ ਪਤਾ ਨਹੀਂ ਅੱਜ ਉਹਨੂੰ ਕੀ ਡਿੱਕਾ ਹੋ ਗਿਆ, ਵੈਸੇ ਤਾਂ ਉਹ ਜੇ ਉੱਧਰ ਆਈ ਸੀ ਤਾਂ ਆ ਜਾਂਦੀ ਹੁੰਦੀ। ਚਲੋ ਜੀ, ਵੀਡੀਓ ਨੂੰ ਕਰਦੇ ਆਪਾਂ ਕੰਟੀਨਿਊ। ਤੇ ਹੁਣ ਇੱਕ ਦੋ ਚੱਕਰ ਨਿਸ਼ਾਨ ਕੇ ਲਾ ਕੇ ਆਉਣੀ ਗੇੜਾ, ਇੱਕ ਅੱਧਾ ਗੇੜਾ ਕਹਿੰਦੇ ਹੁੰਦੇ ਨੇ, ਫਿਰ ਲਾਏ ਬਿਨਾਂ ਹਨਾ ਉਹ ਨਹੀਂ ਹੁੰਦਾ। ਨਿਸ਼ਾਨ ਕੇ ਜਾ ਕੇ ਆਉਣੀ ਹੈਗੀ। ਤੇ ਉੱਧਰ ਨਾ ਆਏ ਹੋਏ ਨੇ ਉਹਨਾਂ ਦੇ ਗੁਆਂਢੀ ਦੂਰ ਵਾਲੇ, ਮਤਲਬ ਉਹ ਜਿੱਧਰੋਂ ਇਹ ਆਏ ਹੋਏ ਨੇ ਨਿਸ਼ਾਨ ਕੇ, ਪਹਿਲਾਂ ਹੋਰ ਘਰ ਰਹਿੰਦੇ ਹੁੰਦੇ ਸੀ, ਉੱਧਰੋਂ ਹੀ ਮਾਸੀ ਜੀ ਆਏ ਹੋਏ, ਉਹਨਾਂ ਨੂੰ ਮਿਲ ਕੇ ਆਉਣੀ ਆ ਤੇ ਦੋ ਚਾਰ ਗੱਲਾਂ ਬਾਤਾਂ ਕਰਕੇ ਆਉਣੇ। ਫਿਰ ਆ ਕੇ ਦੇਖਦੇ ਨੇ ਤੱਕ ਬੱਚੇ ਆ ਜਾਣਗੇ, ਫਿਰ ਮੈਂ ਮਤਲਬ ਗਲੀ 'ਚ ਕੋਈ ਵੀ ਬੱਚੇ ਨੇ ਜਿਹੜੇ ਸਕੂਲ ਗਏ ਹੋਏ ਨੇ, ਕਿਸੇ ਤੋਂ ਵੀ ਮੰਗਵਾ ਲੂੰਗੀ। ਤੇ ਠੀਕ ਆ ਜੀ, ਮਿਲਦੇ ਹਾਂ ਥੋੜੀ ਦੇਰ ਬਾਅਦ। ਲਓ ਜੀ, ਕੱਪੜੇ ਸਾਰੇ ਕਾਫੀ ਟਾਈਮ ਤੋਂ ਧੋਤੇ ਤੇ ਇੱਕ ਗੇੜੇ ਦੇ ਹੁਣ ਸੁੱਕਣੇ ਪਾਏ ਹੋਏ ਸੀਗੇ ਸੁਕਾਉਣ ਲਈ, ਮਸ਼ੀਨ ਚੋਂ ਕੱਢ ਕੇ ਲੈ ਕੇ ਆਉਣੇ ਆਪਾਂ। ਤੇ ਟਾਈਮ ਜਿਹੜਾ ਸਾਢੇ ਸੱਤ ਦਾ ਹੋ ਗਿਆ। ਠੀਕ ਆ ਜੀ, ਮੰਜੇ ਮੰਜੇ ਲਾਉਣੇ, ਉਸ ਤੋਂ ਬਾਅਦ ਆਟਾ ਗੁੰਨਿਆ ਪਿਆ ਥੋੜਾ ਜਿਹਾ, ਦੇਖਾਂਗੇ ਗੁੰਨਣਾ ਪੈ ਗਿਆ ਜੀ। ਤੇ ਬਾਕੀ ਠੀਕ ਆ, ਪਹਿਲਾਂ ਕੱਪੜੇ ਕੱਢ ਲਈਏ। ਲਓ ਜੀ, ਕੱਪੜੇ ਆਪਾਂ ਲਾ ਲਏ ਤਾਂ ਅੰਦਰ ਹੀ ਸੁੱਕਣੇ ਪਾਵਾਂਗੇ ਹੁਣ, ਮੰਜਿਆਂ ਤੇ ਪਾ ਦਾਂਗੇ ਅੰਦਰ। ਹੁਣ ਲਾ ਲਏ ਆ, ਦੇਖੋ।
ਲਓ ਜੀ, ਨੈਕਸਟ ਮਾਰਨਿੰਗ ਜਾਣੀ ਕਿ ਅਗਲਾ ਦਿਨ ਹੋ ਗਿਆ ਜੀ ਤੇ ਉਹੀ ਟਾਈਮ ਆ ਜੀ ਸੇਮ ਅੱਠ ਵਜੇ ਦਾ। ਤੇ ਕਿਉਂਕਿ ਜੀ ਬੱਚੇ ਦਾ ਹੁੰਦਾ ਸਵੇਰੇ ਸਵੇਰੇ ਹੈ ਨਾ, ਇਹਨਾਂ ਨੇ ਜਾਣਾ ਹੁੰਦਾ, ਬੱਚਿਆਂ ਨੇ ਵੀ ਜਾਣਾ ਹੁੰਦਾ, ਜਿਵੇਂ ਸਨੀ ਨੇ ਬੈਂਕ ਜਾਣਾ ਹੁੰਦਾ, ਪਿੰਦਰ ਨੇ ਵੀ ਜਾਣਾ ਹੁੰਦਾ, ਕਲੇਰ ਸਾਹਿਬ ਨੇ ਵੀ ਜਾਣਾ ਹੁੰਦਾ ਹੈ ਨਾ। ਅਤੇ ਤਾਂ ਕਰਕੇ ਫਿਰ ਖਾਣਾ ਸਭ ਦੇ ਘਰ ਜਿਹੜੇ ਟਾਈਮ ਬਣਦਾ ਉਹੀ ਹੁੰਦਾ ਜੀ, ਫਿਕਸਡ ਟਾਈਮ ਆ ਨਾ, ਇੱਧਰ ਉੱਧਰ ਪੰਜ ਸੱਤ ਮਿੰਟ ਹੋ ਜਾਂਦੇ ਨੇਗੇ। ਅਤੇ ਜਿਨ੍ਹਾਂ ਦੇ ਬੱਚੇ ਸਕੂਲ ਜਾਂਦੇ ਨੇ ਉਹਨਾਂ ਨੂੰ ਵੀ ਸਗੋਂ ਇੱਦੋਂ ਪਹਿਲਾਂ ਹੀ ਖਾਣਾ ਬਣਾਉਣਾ ਪੈਂਦਾ ਹੈ ਨਾ, ਨਾਸ਼ਤਾ। ਅਤੇ ਇੱਥੇ ਮੈਂ ਸਬਜ਼ੀ ਲਈ ਮਸਾਲਾ ਰੱਖਤਾ ਸੀਗਾ ਬਣਨ ਲਈ, ਅਤੇ ਮਸਾਲਾ ਮੈਂ ਕੁੰਡੇ ਸੋਟੇ 'ਚ ਹੀ ਕੁੱਟ ਰਹੀ ਹਾਂ ਅੱਜ ਕੱਲ੍ਹ, ਦੋ ਤਿੰਨ ਦਿਨ ਹੋ ਗਏ। ਅਤੇ ਆਟਾ ਵੀ ਗੁੰਨਤਾ ਨਾਲ ਨਾਲ, ਆਟਾ ਗੁੰਨ ਕੇ ਉਸ ਤੋਂ ਬਾਅਦ ਮੈਂ ਇੱਥੇ ਜਿਵੇਂ ਧਨੀਆ ਆਲੂ ਕੱਟਣ ਲੱਗ ਗਈ ਸੀਗੀ। ਆਲੂ ਨਹੀਂ ਮੈਂ ਕੱਟੇ ਸੀ, ਮਟਰ ਹੋ ਗਏ, ਜਿਵੇਂ ਲਸਣ ਹੋ ਗਿਆ, ਉਹ ਮੈਂ ਕੱਲ੍ਹ ਕੰਮ ਖਤਮ ਕਰਤਾ ਸੀ, ਸ਼ਾਮ ਨੂੰ ਮਟਰ ਕੱਢਤੇ ਸੀ, ਲਸਣ ਛਿੱਲਤਾ ਸੀਗਾ। ਹੁਣ ਤੜਕਾ ਬਸ ਜਿਹੜਾ ਮਸਾਲਾ ਕੁੱਟ ਕੇ ਰੱਖਤਾ, ਉਸ ਤੋਂ ਬਾਅਦ ਆਲੂ ਕੱਟਣ ਲੱਗ ਗਈ ਸੀਗੀ। ਇਸ ਤਰ੍ਹਾਂ ਮੈਂ ਆਪਣੇ ਕੰਮ ਮੈਨੇਜ ਕਰਦੀ ਹੈਗੀ, ਆਪਣੇ ਕੰਮ ਮੈਂ ਉਹ ਕਰਕੇ ਰੱਖਦੀ ਹਾਂ ਤਾਂ ਕਿ ਟਾਈਮ 'ਤੇ ਸਾਰੇ ਕੰਮ ਹੋ ਜਾਣ। ਨਾਲ ਨਾਲ ਤਿੰਨੋਂ ਹੀ ਗੈਸ ਸਵੇਰੇ ਮੇਰੇ ਤਿੰਨੇ ਗੈਸ ਚੱਲਦੇ ਨੇਗੇ। ਜਿਵੇਂ ਇੱਕ 'ਤੇ ਮੈਨੇ ਸਬਜ਼ੀ ਰੱਖਤੀ, ਦੂਸਰੇ 'ਤੇ ਚਾਹ ਰੱਖਤੀ, ਤੀਸਰੇ 'ਤੇ ਮੈਂ ਰੋਟੀ ਬਣਾਉਣ ਲੱਗ ਜੂੰਗੀ ਹੈ ਨਾ, ਪਰੌਂਠੇ ਰੋਟੀ ਜੋ ਵੀ ਬਣਦੇ ਉਹ ਲੱਗ ਜੂਗੀ ਬਣਾਉਣ, ਕਿਉਂਕਿ ਪਰੌਂਠੇ ਬਣਦੇ ਹੀ ਬਣਦੇ ਨੇ, ਸਨੀ ਪਰੌਂਠੇ ਖਾਂਦਾ, ਠੀਕ ਆ ਜੀ। ਅਤੇ ਇੱਕ ਭੈਣ ਮੈਨੂੰ ਕਹਿੰਦੇ ਸੀ ਵੀ ਸਨੀ ਨੂੰ ਮੂੰਹ ਪੱਕਿਆ ਹੋਇਆ ਸਪੈਦੇ ਦੇ ਪੱਤੇ ਚਬਾਓ, ਅਤੇ ਬਹੁਤ ਬਹੁਤ ਧੰਨਵਾਦ ਭੈਣੇ ਤੁਹਾ ਤੁਹਾਡਾ ਹੈ ਨਾ, thank you so ਮੱਚ। ਅਤੇ ਲਓ ਜੀ, ਇੱਥੇ ਆਪਾਂ ਲੱਗ ਗਿਆ ਆਹ ਵਾਲੇ ਕੈਟਲ ਨੂੰ, ਮੈਂ ਕਿਹਾ ਚਲੋ ਇਹਨੂੰ ਵੀ ਯੂਜ਼ ਕਰ ਲਈਏ, ਇਹਨੂੰ ਵੀ ਆਪਾਂ ਵਰਤ ਲਈਏ। ਇਹਦੇ ਵਿੱਚ ਪਾਣੀ ਪਾਉਣ ਲੱਗੀ ਸੀ, ਮੈਂ ਕਿਹਾ ਚਲੋ ਜਦੋਂ ਲਿਆ ਪੈਸੇ ਲਾਏ ਨੇ ਹੈ ਨਾ, ਇਹਦਾ ਵੀ ਆਪਾਂ ਇਹਨੂੰ ਵੀ ਵਰਤੋਂ ਦੇ ਵਿੱਚ ਲੈ ਕੇ ਆਈਏ। ਅਤੇ ਲਓ ਜੀ, ਇਹਨੂੰ ਆਪਾਂ ਭਰ ਲਿਆ ਅਤੇ ਹੁਣ ਆਪਾਂ ਸਬਜ਼ੀ ਨੂੰ ਦੇਖਦੇ ਹਾਂ, ਹਜੇ ਤਾਂ ਮਸਾਲਾ ਹੀ ਬਣ ਰਿਹਾ ਹੈਗਾ। ਅਤੇ ਮਟਰ ਮਿਕਸ ਕਰਾਂਗੇ ਹੈ ਨਾ। ਅਤੇ ਆਹ ਮੈਂ ਜ਼ਰੂਰ ਰੱਖਦੀ ਹੁੰਦੀ ਇਹਦੇ ਨੀਚੇ, ਮੈਨੂੰ ਇਹ ਹੁੰਦਾ ਵੀ ਫੁੱਟਣ ਤੋਂ ਹੈ ਨਾ, ਕਈ ਵਾਰ ਫੁੱਟ ਫੱਟ ਨਾ ਜਾਵੇ। ਲਓ ਜੀ, ਇੱਥੇ ਆਪਾਂ ਮਸਾਲਾ ਚੈੱਕ ਕਰਨ ਲੱਗੇ ਹਾਂ ਅਤੇ ਨਾਲ ਆਪਾਂ ਹੁਣ ਮਸਾਲਾ ਆਪਣਾ ਬਣ ਗਿਆ ਸੀ, ਸਬਜ਼ੀ ਪਾ ਦਾਂਗੇ। ਅਤੇ ਇੱਕ ਭੈਣ ਮੈਨੂੰ ਗੱਦਿਆਂ ਬਾਰੇ ਪੁੱਛ ਰਹੇ ਸੀ, ਕਹਿੰਦੇ ਗੱਦੇ ਕਾਫੀ ਦਿਨ ਪਹਿਲਾਂ ਉਹਨਾਂ ਨੇ ਮੈਨੂੰ ਕਮੈਂਟ ਕੀਤਾ ਸੀ। ਭੈਣੇ ਪਹਿਲਾਂ ਤਾਂ ਸੌਰੀ, ਕਿਉਂਕਿ ਮੈਂ ਬਿਜੀ ਬਹੁਤ ਜ਼ਿਆਦਾ ਸੀਗੀ, ਤੁਹਾਨੂੰ ਪਤਾ ਹੀ ਹੈ ਨਾ, ਰਿਸ਼ਤੇਦਾਰ ਆਉਂਦੇ ਰਹਿੰਦੇ ਸੀ ਜਾਂ ਮੇਰਾ ਜਾਣਾ ਆਉਣਾ ਰਹਿੰਦਾ ਸੀ ਹੈ ਨਾ, ਅਤੇ ਮੈਂ ਨਾ ਭੁੱਲ ਗਈ ਸੀਗੀ, ਸੌਰੀ ਉਹਦੇ ਲਈ। ਅਤੇ ਭੈਣੇ ਦੇਖੋ ਤੁਸੀਂ ਨਾ ਗੱਦੇ ਨੇ ਜਿਹੜੇ ਜਿਹੜੀ ਸਪੰਜ ਵਾਲੇ ਇਕੱਲੇ ਗੱਦੇ ਹੁੰਦੇ ਨੇ, ਉਹ ਜਲਦੀ ਥੋੜ੍ਹੇ ਖਰਾਬ ਹੋ ਜਾਂਦੇ ਨੇ, ਲਫ ਜਿਹੇ ਜਾਂਦੇ ਨੇ ਉਹ, ਹੈ ਨਾ। ਜਿਵੇਂ ਸਾਡੇ ਜਿਹੜੇ ਅਸੀਂ ਲੈ ਕੇ ਆਏ ਸੀ, ਕਵਰ ਬੇਸ਼ੱਕ ਚੜ੍ਹੇ ਹੋਏ ਸੀ ਉਹਨਾਂ ਦੇ ਉੱਪਰ, ਪਰ ਉਹ ਥੋੜ੍ਹੇ ਲਫ ਗਏ। ਅਤੇ ਜਦੋਂ ਮੈਂ ਲੈ ਕੇ ਆਈ ਸੀ ਉਦੋਂ ਬਿਲਕੁਲ ਬੈੱਡ ਦੇ ਸੈੱਟ ਆ ਗਏ ਸੀਗੇ। ਥੋੜ੍ਹੇ ਮਤਲਬ ਮਹੀਨੇ ਦੇ ਵਿੱਚ ਹੀ ਉਹ ਲਫ ਗਏ, ਮਹੀਨਾ ਵੀ ਉਹ ਨਹੀਂ ਹੋਇਆ ਉਹਨਾਂ ਨੂੰ। ਤੁਸੀਂ ਗੱਦੇ ਵਧੀਆ ਲੈ ਕੇ ਆਇਓ, ਚਾਹੇ ਦੋ ਪੈਸੇ ਵੱਧ ਲੱਗ ਜਾਣ, ਹੈ ਨਾ, ਕੋਈ ਚੱਕਰ ਨਹੀਂ ਹੁੰਦਾ। ਕਹਿੰਦੇ ਹੁੰਦੇ ਨੇ ਮਹਿੰਗਾ ਰੋਵੇ ਇੱਕ ਵਾਰ, ਸਸਤਾ ਰੋਵੇ ਵਾਰ-ਵਾਰ, ਹੈ ਨਾ। ਵੈਸੇ ਤਾਂ ਉਹ ਪੰਤਾਲੀ ਸੌ ਦੇ ਆਏ ਸੀ, ਕੋਈ ਦੇਖਣ ਦੇ ਲਈ ਵੀ ਇਹ ਵੀ ਨਹੀਂ ਸੀ ਵੀ ਸਸਤੇ ਨਹੀਂ ਜ਼ਿਆਦਾ, ਹੈ ਨਾ, ਪਰ ਫਿਰ ਵੀ ਭੈਣੇ ਉਹ ਨਾ ਠੀਕ ਨਹੀਂ ਸੀਗੇ। ਅਤੇ ਤੁਸੀਂ ਵਧੀਆ ਗੱਦੇ ਲੈ ਕੇ ਆਇਓ, ਹੈ ਨਾ। ਠੀਕ ਆ ਭੈਣੇ। ਅਤੇ ਲਓ ਜੀ, ਇੱਥੇ ਸਬਜ਼ੀ 'ਚ ਆਪਾਂ ਕੜਛੀ ਮਾਰਤੀ ਮਿਕਸ ਕਰਕੇ ਆਲੂ ਮਟਰ, ਅਤੇ ਇੱਧਰ ਚਾਹ ਰੱਖੀ ਹੋਈ ਆ। ਪੰਜ ਕੁ ਮਿੰਟ ਸੇਕ ਲੱਗਣ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਪਾਣੀ ਮਿਕਸ ਕਰਦੇ ਹਾਂ। ਅਤੇ ਲਓ ਜੀ, ਪੰਜ ਦਸ ਮਿੰਟ ਹੋ ਗਏ ਸੀਗੇ, ਇਹਨੂੰ ਸੇਕ ਲੱਗ ਗਿਆ ਸੀ ਆਲੂ ਮਟਰ ਨੂੰ, ਜਾਣੀ ਕਿ ਮਸਾਲੇ ਚੰਗੀ ਤਰ੍ਹਾਂ ਮਿਕਸ ਹੋ ਜਾਂਦੇ ਹੁੰਦੇ ਨੇ ਇੰਨੇ ਕੁ ਮਿੰਟਾਂ 'ਚ, ਹਮੇਸ਼ਾ ਮੈਂ ਦੱਸਦੀ ਹੁੰਦੀ ਹਾਂ। ਅਤੇ ਲਓ ਜੀ, ਆਹ ਕੈਟਲ ਅੱਜ ਆਪਾਂ ਵਰਤਣਾ ਸ਼ੁਰੂ ਕਰਤਾ। ਅਤੇ ਆਪਾਂ ਸਬਜ਼ੀ 'ਚ ਪਾਣੀ ਮਿਕਸ ਕਰ ਦਿੰਦੇ, ਇੱਕ ਕੈਟਲ ਕਾਫੀ ਆ, ਰਹਿ ਗਈ ਮੇਰੀ ਸਬਜ਼ੀ ਜਿੰਨੀ ਕੁ ਮੈਨੂੰ ਗਰੇਵੀ ਚਾਹੀਦੀ ਹੁੰਦੀ ਆ ਨਾ। ਠੀਕ ਆ, ਇੱਕ ਕੈਟਲ ਨਾਲ ਸਰ ਗਿਆ। ਅਤੇ ਆਪਾਂ ਹੁਣ ਚੰਗੀ ਤਰ੍ਹਾਂ ਆਲੂ ਮਟਰ ਮਿਕਸ ਕਰਤੇ ਪਾਣੀ ਦੇ ਵਿੱਚ, ਅਤੇ ਹੁਣ ਆਪਾਂ ਢੱਕ ਦਿੰਦੇ ਅਤੇ ਬਾਹਰ ਜਾ ਕੇ ਆਪਾਂ ਲਾਉਣੇ ਆ ਝਾੜੂ। ਠੀਕ ਆ ਜੀ, ਜਿੰਨੇ ਟਾਈਮ 'ਚ ਸਬਜ਼ੀ ਬਣੂਗੀ ਥੋੜ੍ਹਾ ਜਿਹਾ, ਉਹਨਾਂ ਟਾਈਮ 'ਚ ਝਾੜੂ ਲਾ ਦਿੰਦੇ ਹੈਗੇ। ਝਾੜੂ ਲਾ ਕੇ ਫਿਰ ਆਪਾਂ ਫੁਲਕੇ ਪਰੌਂਠੇ ਉਹ ਬਣਾ ਲਵਾਂਗੇ। ਠੀਕ ਆ ਜੀ। ਲਓ ਜੀ, ਝਾੜੂ ਲੱਗ ਗਿਆ ਅਤੇ ਹੁਣ ਆਪਾਂ ਚੱਲਦੇ ਹਾਂ ਕਿਚਨ 'ਚ। ਕਿਚਨ 'ਚ ਚੱਲ ਕੇ ਆਪਾਂ ਚਾਹ ਵੀ ਵੇਖਦੇ ਹਾਂ, ਚਾਹ 'ਚ ਵੀ ਦੁੱਧ ਪਾਉਣੇ ਆ। ਠੀਕ ਆ ਜੀ, ਅਤੇ ਸਬਜ਼ੀ ਵੀ ਦੇਖਦੇ ਹਾਂ, ਨਾਲ ਨਾਲ ਤਵਾ ਰੱਖਦੇ ਹਾਂ, ਫੁਲਕੇ ਬਣਾਉਣੇ ਸ਼ੁਰੂ ਕਰਦੇ ਹਾਂ। ਸਬਜ਼ੀ ਹੌਲੀ ਹੌਲੀ ਬਣੀ ਜਾਊਗੀ, ਜਿੰਨੇ ਟਾਈਮ ਤੱਕ ਸਨੀ ਨੇ ਜਾਣਾ ਹੋਊ ਉਦੋਂ ਤੱਕ ਸਬਜ਼ੀ ਬਣ ਜੂ। ਖਾਣੇ ਉਹਨੇ ਪਰੌਂਠੇ ਹੁੰਦੇ ਨੇ ਚਾਹ ਨਾਲ, ਅਤੇ ਆਪਾਂ ਪਰੌਂਠੇ ਬਣਾ ਦਿੰਦੇ ਹਾਂ। ਸਬਜ਼ੀ ਵੀ ਲੈ ਲੈਂਦਾ ਹੁੰਦਾ ਗਾ ਅਤੇ ਪਰ ਚਾਹ ਉਹਨੂੰ ਪਰੌਂਠਾ ਜ਼ਰੂਰ ਚਾਹੀਦਾ ਹੁੰਦਾ ਨਾਲ, ਸਵੇਰੇ ਉਹ ਪਰੌਂਠੇ ਖਾਂਦਾ ਹੁੰਦਾ ਗਾ। ਅਤੇ ਲਓ ਜੀ, ਚਾਹ ਦੇ ਵਿੱਚ ਆਪਾਂ ਦੁੱਧ ਪਾਤਾ, ਤਵਾ ਆਪਾਂ ਧੋ ਕੇ ਪਹਿਲਾਂ ਹੀ ਰੱਖਤਾ ਸੀਗਾ ਅਤੇ ਆਪਾਂ ਹੁਣ ਤਵਾ ਧਰ ਦਿੰਦੇ ਹਾਂ। ਅਤੇ ਉਸ ਤੋਂ ਬਾਅਦ ਨਾਲ ਲੱਗ ਗਈ ਸੀਗੀ ਮੈਂ ਇੱਥੇ ਪਰੌਂਠੇ ਵੇਲਣ। ਅਤੇ ਚਾਰ ਤਿੰਨ ਚਾਰ ਕੁ ਪਰੌਂਠੇ ਬਣਾਉਣੇ ਹੁੰਦੇ ਸਣੀ ਦੋ ਖਾਂਦਾ ਹੁੰਦਾ ਜਾਂ ਤਿੰਨ ਹੈ ਨਾ, ਅਤੇ ਮੈਂ ਚਾਰ ਬਣਾ ਲੈਂਦੀ ਹੁੰਦੀ ਹਾਂ। ਕਈ ਵਾਰ ਇੱਕ ਅੱਧਾ ਮੇਰਾ ਵੀ ਮਨ ਕਰਦਾ ਜਾਂ ਮੈਂ ਖਾ ਲੈਂਦੀ ਜਾਂ ਫਿਰ ਪਿੰਦਰ ਨੂੰ ਦੇ ਦਿੰਦੀ ਹੁੰਦੀ ਜਾਂ ਕਲੇਰ ਸਾਹਿਬ ਵੀ ਖਾ ਲੈਂਦੇ ਨੇ, ਉਹਨਾਂ ਨੂੰ ਵਧੀਆ ਲੱਗਦਾ, ਪਰ ਮੈਂ ਦਿੰਦੀ ਨਹੀਂ ਉਹਨਾਂ ਨੂੰ ਪਰੌਂਠੇ, ਘੱਟ ਦਿੰਦੀ ਹੁੰਦੀ ਹਾਂ। ਪਰ ਸਨੀ ਇਹ ਵੀ ਜ਼ਿਆਦਾ ਨਹੀਂ ਖਾਂਦਾ, ਚਲੋ ਇੱਕ ਦੋ ਖਾਂਦਾ ਹੁੰਦਾ ਹੈ ਨਾ। ਪਿੰਦਰ ਫਿਰ ਰੱਜ ਕੇ ਖਾਂਦਾ, ਉਹਦਾ ਜ਼ਿਆਦਾ ਹੋ ਜਾਂਦਾ ਫਿਰ, ਤਾਂ ਕਰਕੇ ਉਹਨੂੰ ਕੁਛ ਖਾਂਸੀ ਜ਼ੁਕਾਮ ਵੀ ਹੈਗਾ ਥੋੜ੍ਹਾ ਥੋੜ੍ਹਾ, ਹਜੇ ਮੈਂ ਬੰਦ ਕਰੇ ਹੋਏ ਨੇ, ਉਹਨੂੰ ਮੈਂ ਨਹੀਂ ਦਿੰਦੀ ਪਰੌਂਠੇ ਬਣਾ ਕੇ। ਵੈਸੇ ਕੱਲ੍ਹ ਅਸੀਂ ਨੇ ਖਾਧੇ ਨੇ ਆਲੂ ਵਾਲੇ, ਸਾਰਿਆਂ ਨੇ ਖਾਧੇ ਨੇ। ਚਲੋ ਹੈ ਨਾ, ਕਦੇ ਕਦੇ ਕੋਈ ਕਦੇ ਤਾਂ ਦੇਖੋ ਕੋਈ ਡਰ ਨਹੀਂ ਹੁੰਦਾ, ਜਿਵੇਂ ਹਫ਼ਤੇ ਦਸ ਪੰਦਰਾਂ ਦਿਨਾਂ ਵਿੱਚ ਆਪਾਂ ਇੱਕ ਵਾਰ ਹੈ ਨਾ ਤਲਿਆ ਹੋਇਆ ਇੱਕ ਅੱਧੀ ਵਾਰ ਖਾ ਲਿਆ, ਉਹਦਾ ਕੋਈ ਡਰ ਨਹੀਂ ਹੁੰਦਾ। ਜਿਹੜਾ ਡੇਲੀ ਡੇਲੀ ਖਾਂਦੇ ਉਹ ਨੁਕਸਾਨ ਕਰਦਾ। ਅਤੇ ਲਓ ਜੀ, ਸਬਜ਼ੀ ਵੀ ਬਣ ਗਈ, ਪਰੌਂਠੇ ਬਣਾਉਣ ਤੋਂ ਬਾਅਦ ਮੈਂ ਫੁਲਕੇ ਬਣਾਉਣੇ ਸ਼ੁਰੂ ਕਰਤੇ, ਚਾਹ ਵੀ ਬਣ ਗਈ। ਅਤੇ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗਿਆ, ਪਲੀਜ਼ ਸਾਰੇ ਜਣੇ ਲਾਈਕ ਕਰਿਓ, ਕਮੈਂਟ ਕਰਿਓ ਸੋਹਣੇ ਸੋਹਣੇ। ਸਤਿ।